ਉੱਨੀ ਸੌ ਤੀਹ ਇੱਕ ਨੌ ਤਿੰਨ ਜ਼ੀਰੋ ਹੈਲਪਲਾਈਨ ਤੇ ਤੁਰੰਤ ਕਾਲ ਕਰੋ। ਅਗਰ ਤੁਹਾਡੇ ਨਾਲ ਸਾਈਬਰ ਠੱਗੀ ਹੋ ਜਾਂਦੀ ਹੈ ਤਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿਓ ਤਾਂ ਕਿ ਤੁਹਾਡੇ ਅਕਾਊਂਟ ਵਿੱਚੋਂ ਪੈਸੇ ਨਾ ਨਿਕਲ ਸਕਣ।
ਤੇ ਮੇਰੇ ਨਾ ਦੋ ਲੱਖ ਰੁਪਏ ਨਿਕਲ ਗਏ ਸੀ ਮੇਰੇ ਅਕਾਊਂਟ 'ਚੋਂ। ਮੇਰੇ ਬੈਂਕ ਫੋਨ ਨੂੰ ਹੈਕ ਕਰ ਲਿਆ ਸੀ ਕਿਸੇ ਬੰਦੇ ਨੇ। ਮੈਂ ਕੋਈ ਲਿੰਕ ਨਹੀਂ ਸ਼ੇਅਰ ਕੀਤਾ, ਕੋਈ ਓ ਟੀ ਪੀ ਨਹੀਂ ਆਇਆ।
ਉਹ ਕਹਿੰਦੇ ਚਾਲੀ ਹਜ਼ਾਰ ਰੁਪਏ ਸਾਡੇ ਕੋਲ ਗਲਤੀ ਨਾਲ ਤੁਹਾਡੇ ਕੋਲ ਫਿਰ ਪੈ ਗਿਆ, ਗੂਗਲ ਪੇ ਹੋ ਗਿਆ, ਵੀ ਉਹ ਤੁਸੀਂ ਵਾਪਸ ਕਰ ਦਿਓ। ਮੈਂ ਕਿਹਾ ਵੀ ਚਾਲੀ ਹਜ਼ਾਰ ਰੁਪਏ ਤਾਂ ਮੇਰੇ ਕੋਲ ਹੋਰ ਹੈ ਹੀ ਨਹੀਂ ਗੇ।
ਉਹਨਾਂ ਨੇ ਕੀ ਕੀਤਾ ਸੀ, ਗ੍ਰੈਂਡ ਇਹਨਾਂ ਨੇ ਵਕੇਸ਼ਨ ਵਾਲਿਆਂ ਨੇ ਮੈਡਮ ਦੇ ਡੈਬਿਟ ਕਾਰਡ ਲੈ ਲਿਆ, ਲੈ ਕੇ ਉਹਨਾਂ ਨੇ ਪਝੱਤਰ ਹਜ਼ਾਰ ਦੇ ਡੇਢ ਲੱਖ ਰੁਪਇਆ ਉਹਨਾਂ ਨੇ ਟ੍ਰਾਂਸਫਰ ਕਰ ਲਿਆ।
ਸਾਈਬਰ ਫਰਾਡ ਹੋ ਵੀ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ ਉੱਨੀ ਸੌ ਤੀਹ ਨੰਬਰ 'ਤੇ ਕਾਲ ਕਰੋ ਤਾਂ ਕਿ ਤੁਹਾਡਾ ਬੈਂਕ ਅਕਾਊਂਟ ਇਮੀਡੀਏਟਲੀ ਫਰੀਜ਼ ਹੋ ਜਾਏ। ਅੱਗੇ ਤੁਹਾਡੇ ਬੈਂਕ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਉੱਨੀ ਸੌ ਤੀਹ ਇੱਕ ਨੌ ਤਿੰਨ ਜ਼ੀਰੋ ਹੈਲਪਲਾਈਨ ਤੇ ਤੁਰੰਤ ਕਾਲ ਕਰੋ। ਅਗਰ ਤੁਹਾਡੇ ਨਾਲ ਸਾਈਬਰ ਠੱਗੀ ਹੋ ਜਾਂਦੀ ਹੈ ਤਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿਓ ਤਾਂ ਕਿ ਤੁਹਾਡੇ ਅਕਾਊਂਟ ਵਿੱਚੋਂ ਪੈਸੇ ਨਾ ਨਿਕਲ ਸਕਣ।
ਵਾਲੇ ਅ, ਬ- ਬਾਰੇ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਉੱਨੀ ਸੌ ਤੀਹ ਸੇ ਇੱਕ ਹੈਲਪਲਾਈਨ ਹੈ, ਜਿੱਥੇ ਤੁਹਾਡੇ ਨਾਲ ਅਗਰ ਸਾਈਬਰ ਫਰਾਡ ਹੋ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ ਉਸ ਨੰਬਰ ਤੇ ਕਾਲ ਕਰਕੇ ਆਪਣੇ ਅਕਾਊਂਟ ਨੂੰ ਫਰੀਜ਼ ਕਰ ਸਕਦੇ ਹੋ ਤਾਂ ਕਿ ਤੁਹਾਡੇ ਜੋ ਅਕਾਊਂਟ 'ਚੋਂ ਪੈਸਾ ਅੱਗੇ ਨਾ ਨਿਕਲ ਸਕੇ। ਦੂਜਾ ਹੁੰਦਾ ਹੈਗਾ, ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰ ਦਿਓ ਐਟ ਦੀ ਅਰਲੀਐਸਟ। ਜਿਵੇਂ ਵੀ ਤੁਹਾਡੇ ਨਾਲ ਹੁੰਦਾ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ ਦਿਓ ਤਾਂ ਕਿ ਪੁਲਿਸ ਦੀ ਕਾਰਵਾਈ ਅਮਲ ਦੇ ਵਿੱਚ ਲਿਆਈ ਜਾ ਸਕੇ। ਇਸ ਕੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅ, ਅ, ਜੋ ਅ, Khanna ਸਾਈਬਰ ਪੁਲਿਸ ਸਟੇਸ਼ਨ ਹੈ, ਇਹਨਾਂ ਦੇ ਕੋਲੋਂ ਜੋ ਵੀ ਅ, ਸਤਾਰਾਂ ਅਠਾਰਾਂ ਸਾਡੇ ਕੋਲ ਜੋ ਇਤਲਾ ਆਈ ਸੀਗੀ ਵੱਖਰੇ ਵੱਖਰੇ ਸਾਈਬਰ ਫਰਾਡਸ ਦੇ ਰਿਗਾਰਡਿੰਗ, ਉਹਨਾਂ ਦੇ ਵਿੱਚੋਂ ਅ, ਅਠਵੰਜਾ ਲੱਖ ਦੀ ਰਾਸ਼ੀ ਦਾ ਫਰਾਡ ਹੋਇਆ ਸੀਗਾ। ਪਰੰਤੂ ਕਿਉਂਕਿ ਥੋੜਾ ਜਿਹਾ ਡਿਲੇ ਸੀਗਾ ਲੋਕਾਂ ਦਾ, ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਹੈ, ਦੱਸਿਆ, ਤਾਂ ਅਸੀਂ ਤਕਰੀਬਨ ਤੀਹ ਲੱਖ ਸਤਾਹਠ ਹਜ਼ਾਰ ਦੀ ਤੱਕ ਜਮ੍ਹਾਂ ਰਾਸ਼ੀ ਜੋ ਉਹਨਾਂ ਦੇ ਅਕਾਊਂਟ ਦੇ ਵਿੱਚ ਸੀਗੀ, ਉਹਨੂੰ ਫਰੀਜ਼ ਕਰ ਪਾਏ। ਉਹ ਤੀਹ ਲੱਖ ਫਰੀਜ਼ ਹੋ ਕੇ ਹੁਣ ਅੱਗੇ ਉਹਦੀ ਵਰਤੋਂ ਕ੍ਰਾਈਮ ਕ੍ਰਿਮੀਨਲ ਨਹੀਂ ਕਰ ਸਕਦਾ, ਕ੍ਰਿਮੀਨਲ ਉਹਨੂੰ ਨਹੀਂ ਕਢਾ ਸਕਦਾ। ਤਾਂ ਤੀਹ ਲੱਖ ਸਤਾਹਠ ਹਜ਼ਾਰ ਅਸੀਂ ਫਰੀਜ਼ ਕਰਤਾ ਸੀਗਾ, ਜਿਸ ਫਰੋਜ਼ਨ ਰਾਸ਼ੀ ਦੇ ਵਿੱਚੋਂ ਬਾਰਾਂ ਲੱਖ ਬਿਆਸੀ ਹਜ਼ਾਰ ਛੇ ਸੌ ਅਸੀਂ ਕੋਰਟ ਦੇ ਆਰਡਰ ਲੈਣ ਤੋਂ ਬਾਅਦ ਉਹਨੂੰ ਵਾਪਸ ਰਿਲੀਜ਼ ਕਰਾ ਚੁੱਕੇ। ਲੋਕਾਂ ਦੇ ਖਾਤਿਆਂ ਦੇ ਵਿੱਚ ਹੁਣ ਉਹ ਆਪਣੀ ਜਮ- ਰਾਸ਼ੀ ਨੂੰ ਯੂਜ਼ ਕਰ ਸਕਦੇ ਹਨ। ਇਹਦੇ ਨਾਲ ਨਾਲ ਛੇ ਲੱਖ ਚਾਰ ਹਜ਼ਾਰ ਕੇ ਤਕਰੀਬਨ ਜੋ ਫਰੋਜ਼ਨ ਜੋ ਰਾਸ਼ੀ ਸੀ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ, ਉਹਨੂੰ ਅਸੀਂ ਬਿਨਾਂ ਕੋਰਟ ਆਰਡਰਸ ਤੇ ਵੀ ਰਿਲੀਜ਼ ਕਰਾਇਆ ਹੈਗਾ। ਤੇ ਹੁਣ ਤੱਕ ਅਸੀਂ ਆ ਤੀਹ ਲੱਖ ਸਤਾਹਠ ਹਜ਼ਾਰ ਦੇ ਵਿੱਚੋਂ ਤਕਰੀਬਨ ਉੱਨੀ ਲੱਖ ਦੀ ਰਾਸ਼ੀ ਨੂੰ ਰਿਲੀਜ਼ ਕਰ ਚੁੱਕੇ। ਅੱਗੇ ਜੋ ਗਿਆਰਾਂ ਲੱਖ ਤਕਰੀਬਨ ਜੋ ਬਚਦੇ, ਉਹਨੂੰ ਵੀ ਅਸੀਂ ਰਿਲੀਜ਼ ਕਰ ਦੇਂਗੇ। ਬਟ ਮੇਰਾ ਆ ਤੁਹਾਨੂੰ ਦੱਸਣ ਦਾ ਆਹੀ ਪਰਪਸ ਹੈਗਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਕਿ ਜਬ ਜਦੋਂ ਵੀ ਤੁਹਾਡੇ ਨਾਲ ਕਦੋਂ, ਇੱਕ ਤਾਂ ਹੈਗਾ ਕਿ let us be very cautious ਕਿ ਅਸੀਂ ਆਪਣੀ ਪਰਸਨਲ ਡਿਟੇਲਸ, ਬੈਂਕ ਅਕਾਊਂਟ ਜਾਂ ਕੁਝ ਹੋਰ ਡਿਟੇਲਸ ਕਿਸੇ ਦੇ ਨਾਲ ਵੀ ਸਾਂਝਾ ਨਾ ਕਰੀਏ, O T P ਵਗੈਰਾ ਕਿਸੇ ਦੇ ਨਾਲ ਸਾਂਝਾ ਨਾ ਕਰੀਏ, ਕੋਈ A P K files ਨੂੰ ਡਾਊਨਲੋਡ ਨਾ ਕਰੀਏ ਜਾਂ ਕਿਸੇ ਦੇ ਕਹਿਣ ਤੋਂ ਕੋਈ ਵੀਡੀਓ ਵਗੈਰਾ ਜਾਂ ਕੋਈ ਕੋਈ ਵੀ ਲਿੰਕ ਕੋਈ ਸ਼ੇਅਰ ਕਰਦਾ, ਉਹਨੂੰ ਨਾ ਅ, ਅ, ਉਹਦੇ ਉੱਪਰ ਕਲਿੱਕ ਕਰੀਏ। ਪ੍ਰੀਵੈਂਸ਼ਨ ਕਰਾਂਗੇ ਤਾਂ ਅਸੀਂ ਸਾਰੇ ਕੇ ਸਾਰੇ ਸੇਫ रहेंगे। ਬਟ ਅਗਰ ਕਿਸੇ ਕਾਰਨ ਤੋਂ ਤੁਹਾਡੇ ਨਾਲ ਸਾਈਬਰ ਫਰਾਡ ਹੋ ਵੀ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ ਉੱਨੀ ਸੌ ਤੀਹ ਨੰਬਰ 'ਤੇ ਕਾਲ ਕਰੋ ਤਾਂ ਕਿ ਤੁਹਾਡਾ ਬੈਂਕ ਅਕਾਊਂਟ ਇਮੀਡੀਏਟਲੀ ਫਰੀਜ਼ ਹੋ ਜਾਏ, ਅੱਗੇ ਤੁਹਾਡੇ ਬੈਂਕ ਤੋਂ ਬੈਂਕ ਅਕਾਊਂਟ ਤੋਂ ਕੋਈ ਪੈਸੇ ਨਾ ਕਢਵਾ ਸਕੇ। ਉਹਦੇ ਨਾਲ ਨਾਲ ਪੁਲਿਸ ਨੂੰ ਵੀ ਤੁਸੀਂ ਇਮੀਡੀਏਟਲੀ ਇਤਲਾ ਦਿਓ ਤਾਂ ਕਿ ਪੁਲਿਸ ਆਪਣੀ ਅ, ਜੋ ਕਾਰਵਾਈ ਉਹਨੂੰ ਅਮਲ ਦੇ ਵਿੱਚ ਲੈ ਕੇ ਆਏ। ਤੁਹਾਡੇ ਪੈਸਿਆਂ ਨੂੰ ਬਚਾਉਣ ਦੇ ਲਈ ਤੁਹਾਡੀ ਮਦਦ ਪੁਲਿਸ ਕਰ ਪਾਏ, ਇਸ ਚੀਜ਼ ਦੇ ਲਈ ਤੁਸੀਂ ਪੁਲਿਸ ਨੂੰ ਇਤਲਾ ਦਿਓ। ਅਸੀਂ ਇੰਨੇ ਸਾਰੇ ਲੋਕਾਂ ਦੀ ਮਦਦ ਕਰ ਚੁੱਕੇ, ਅੱਗੇ ਵੀ ਅਸੀਂ ਕਰਦੇ ਰਹਾਂਗੇ, ਪਰੰਤੂ ਤੁਸੀਂ ਸਾਨੂੰ ਇਮੀਡੀਏਟਲੀ ਇਨਫੋਰਮ ਕਰੋ ਤਾਂ ਕਿ ਅਸੀਂ ਤੁਹਾਡੀ ਮਦਦ ਬੈਟਰ ਤਰੀਕੇ ਨਾਲ ਕਰ ਪਾਏ।
ਖੁਸ਼ੀ ਹੈ ਮੈਨੂੰ ਇਸ ਗੱਲ ਦੀ ਕਿ ਪੁਲਿਸ ਡਿਪਾਰਟਮੈਂਟ ਨੇ ਔਰ ਸਾਰੇ ਪੱਤਰਕਾਰਾਂ ਨੇ, ਸਾਰਿਆਂ ਨੇ ਇੰਨੀ ਹੈਲਪ ਕੀਤੀ।
ਥੋੜਾ ਥੱਲੇ।
ਮੇਰੇ ਨਾ ਦੋ ਲੱਖ ਰੁਪਏ ਨਿਕਲ ਗਏ ਸੀ ਮੇਰੇ ਅਕਾਊਂਟ 'ਚੋਂ। ਮੇਰੇ ਬੈਂਕ ਫੋਨ ਨੂੰ ਹੈਕ ਕਰ ਲਿਆ ਸੀ ਕਿਸੇ ਬੰਦੇ ਨੇ। ਮੈਂ ਕੋਈ ਲਿੰਕ ਨਹੀਂ ਸ਼ੇਅਰ ਕੀਤਾ, ਕੋਈ ਓ ਟੀ ਪੀ ਨਹੀਂ ਆਇਆ ਮੈਨੂੰ। ਮੇਰਾ ਫੋਨ ਦੋ ਦਿਨ ਲਈ ਬੰਦ ਹੋ ਗਿਆ ਜੀ। ਉਹਦੇ 'ਚ ਨੇ ਮੇਰੇ ਦੋ ਲੱਖ ਰੁਪਏ ਕੱਢ ਲਏ। ਮੈਂ ਨਾਲ ਦੀ ਨਾਲ ਇੱਥੇ ਕੰਪਲੇਂਟ ਕੀਤੀ ਸਾਈਬਰ ਕ੍ਰਾਈਮ 'ਚ ਤੇ ਪਲੱਸ ਉੱਨੀ ਸੌ ਤੀਹ ਦੇ ਕਰਕੇ ਨਾ ਮੇਰਾ ਅਕਾਊਂਟ ਫਰੀਜ਼ ਹੋ ਗਿਆ। ਫਰੀਜ਼ ਹੋ ਗਿਆ ਤਾਂ ਹੀ ਮਿਲਿਆ ਜੀ ਸਾਰਾ। ਉਸ ਤੋਂ ਬਾਅਦ ਪੁਲਿਸ ਨੇ ਮੇਰੀ ਕਾਫੀ ਹੈਲਪ ਕੀਤੀ। ਬੈਂਕ 'ਚ ਗਏ, ਬੈਂਕ ਵਾਲਿਆਂ ਨੇ ਤਾਂ ਕੋਈ ਖਾਸ ਹੈਲਪ ਨਹੀਂ ਕੀਤੀ, ਲੇਕਿਨ ਇੱਥੇ ਪੁਲਿਸ ਡਿਪਾਰਟਮੈਂਟ ਨੇ, ਮਿਸਟਰ ਰੋਹਿਤ ਨੇ ਐਂਡ ਆਲ ਹੋਰ ਅਫਸਰ ਨੇ ਬਹੁਤ ਹੈਲਪ ਕੀਤੀ ਜੀ। ਕੋਰਟ 'ਚ ਮੇਰਾ ਆਪਣੇ ਆਪ ਕੇਸ ਲਾਇਆ ਨਾ, ਮੈਂ ਕਿਤੇ ਨਹੀਂ ਗਿਆ, ਆਪਣੇ ਆਪ ਲੁਧਿਆਣੇ ਜਾ ਕੇ ਮੇਰੇ ਕ- ਅ, ਲਾ ਕੇ ਲੋਕ ਅਦਾਲਤ 'ਚ ਮੇਰੇ ਪੈਸੇ ਵਾਪਸ ਕਰਾਤੇ। ਦੋ ਦੇ ਦੋ ਲੱਖ ਮੈਨੂੰ ਮਿਲ ਗਏ ਆਲਮੋਸਟ।
ਕਿੰਨੀ ਦੇਰ ਚ ਮਿਲਿਆ ਜੀ?
ਫਿਰ ਟਾਈਮ ਲੱਗ ਗਿਆ ਜੀ, ਦੋ ਸਾਲ ਲੱਗ ਗਏ, ਮਤਲਬ ਚਲੋ ਮਿਲ ਗਏ ਪੂਰੇ ਪੂਰੇ ਦੋ ਸਾਲ।
ਤੇ ਬਾਕੀ
ਸਰ, ਬਾਰਾਂ ਤਰੀਕ, ਬਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਮੇਰੇ ਨਾਲ ਫਰਾਡ ਹੋਇਆ ਸੀਗਾ ਜੀ ਅਤੇ ਮੈਨੂੰ ਲਾਸਟ ਕਿਸ਼ਤ ਗਿਆਰਾਂ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਮਿਲੀ ਹੈ। ਇੱਕ ਲੱਖ ਚੁਰਾਨਵੇਂ ਹਜ਼ਾਰ ਮਿਲ ਗਿਆ ਜੀ ਮੈਨੂੰ ਦੋ ਦੋ ਲੱਖ ਚੋਂ।
ਤੇ ਬਾਕੀ ਪਬਲਿਕ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਨ੍ਹਾਂ ਨੂੰ
ਪਬਲਿਕ ਸਰ, ਮੈਂ ਇਹੀ ਅਪੀਲ ਕਰੂੰਗਾ ਕਿ ਇੱਕ ਤਾਂ ਓ ਟੀ ਪੀ ਤਾਂ ਕਹਤਾ ਕਿ ਨਾ ਸ਼ੇਅਰ ਕਰੋ। ਤੁਸੀਂ ਜਦੋਂ ਫਰਾਡ ਹੁੰਦਾ ਨਾ, ਸਭ ਤੋਂ ਵੱਡੀ ਗੱਲ ਹੈ ਕੰਪਲੇਂਟ ਕਰੋ ਉੱਨੀ ਸੌ ਤੀਹ 'ਤੇ, ਆਪਣੇ ਬੈਂਕ 'ਚ ਸਾਰੇ ਅਕਾਊਂਟ ਫਰੀਜ਼ ਕਰਾਓ, ਆਪਣਾ ਕਾਰਡ ਕੂਡ ਬੰਦ ਕਰਾਓ ਅਤੇ ਇੱਕ ਵਾਰੀ ਕੰਪਲੇਂਟ ਹੋ ਗਈ, ਤੁਹਾਡਾ ਮਨੀ ਫਰੀਜ਼ ਹੋ ਗਈ, ਤੁਹਾਨੂੰ ਡੈਫੀਨੇਟਲੀ ਮਿਲੇਗੀ, ਟਾਈਮ ਚਾਹੇ ਲੱਗ ਜਾਏ।
ਹਾਂਜੀ ਸਰ, ਮੈਂ ਦੱਸਣਾ ਚਾਹੁੰਦਾ ਕਿ ਅਸੀਂ ਸਕੂਲ ਰਨ ਕਰਦੇ ਹਾਂ N J S A public senior secondary school ਖੰਨੇ ਤੋਂ।
ਕ੍ਰਾਈਮ ਤੁਹਾਡੇ ਨਾਲ ਹੋਇਆ ਥੋੜਾ ਪਲੀਜ਼ ਥੱਲੇ ਰੱਖੋ।
ਇੱਕ ਮੈਸੇਜ ਗਲਤ ਉਹਨੇ ਇੱਦਾਂ ਦਾ ਪਾਇਆ ਸਾਈਬਰ ਕ੍ਰਾਈਮ ਉਹਨਾਂ ਨੇ ਫਰਾਡ ਕਰਨ ਵਾਸਤੇ ਕਿ ਤੁਹਾਨੂੰ ਬੱਚੇ ਦੀ ਫੀਸ ਆ ਜਿਹੜੀ ਉਹ ਅੱਠ ਸੌ ਰੁਪਏ ਦੀ ਜਗ੍ਹਾ 'ਤੇ ਅੱਸੀ ਹਜ਼ਾਰ ਰੁਪਏ ਅਸੀਂ ਪੇ ਕਰਤੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਅੱਸੀ ਹਜ਼ਾਰ ਪੇ ਕਰਤੀ ਤਾਂ ਕੋਈ ਕੁਛ ਨਹੀਂ ਹੁੰਦਾ ਵੀ ਅਸੀਂ ਤੁਹਾਨੂੰ ਵਾਪਸ ਕਰ ਦਾਂਗੇ। ਉਹ ਕਹਿੰਦੇ ਹੁਣੇ ਅਸੀਂ ਹਸਪੀਟਲ ਦਾਖਲ ਹਾਂ, ਸਾਨੂੰ ਇਮੀਡੀਏਟਲੀ ਹੁਣੇ ਚਾਹੀਦਾ। ਉਹਨਾਂ ਨੇ ਇੱਕ ਫੇਕ ਮੈਸੇਜ ਸੈਂਡ ਕਰਤਾ। ਉਹ ਫੇਕ ਮੈਸੇਜ ਮੈਂ ਮਾੜਾ ਜਿਹਾ ਦੇਖਿਆ, ਜਾਂ ਦੇਖਿਆ ਵੀ ਮੈਸੇਜ ਹੈਗਾ ਇੱਦਾਂ ਦਾ ਕਰਕੇ, ਉਹ ਕਹਿੰਦੇ ਮੈਨੂੰ ਸੈਂਡ ਕਰ ਦਿਓ ਹੁਣੇ। ਮੈਂ ਕਿਹਾ ਕੋਈ ਨਹੀਂ, ਬਾਅਦ 'ਚ ਕਰਦੇ ਹਾਂ। ਉਹਨਾਂ ਨੇ ਯਾਨੀ ਕਿ ਇੱਦਾਂ ਯਾਨੀ ਕਿ ਵਾਰ-ਵਾਰ ਗੱਲ ਕਰਕੇ ਮੈਨੂੰ ਯਾਨੀ ਕਿ ਮੌਕਾ ਹੀ ਨਹੀਂ ਦਿੱਤਾ ਹੈਗਾ। ਮੈਂ ਉਹਨਾਂ ਨੂੰ ਕੀ ਕੀਤਾ, ਉਹ ਅੱਸੀ ਹਜ਼ਾਰ ਰੁਪਏ ਵਾਪਸ ਕਰਤਾ। ਜਦ ਬਾਅਦ 'ਚ ਦੇਖਿਆ ਉਹ ਫੇਕ ਮੈਸੇਜ ਸੀਗਾ, ਉਹ ਅੱਸੀ ਹਜ਼ਾਰ ਵਾਪਸ ਕਰਤਾ। ਕੁਛ ਦੇਰ ਬਾਅਦ ਫਿਰ ਫੋਨ ਆ ਗਿਆ, ਮੈਂ ਇਹ 'ਚ ਵਿਸ਼ਵਾਸ ਨਹੀਂ ਕੀਤਾ। ਉਹ ਕਹਿੰਦੇ ਚਾਲੀ ਹਜ਼ਾਰ ਰੁਪਏ ਸਾਡੇ ਕੋਲ ਗਲਤੀ ਨਾਲ ਤੁਹਾਡੇ ਕੋਲ ਫਿਰ ਪੈ ਗਿਆ, ਗੂਗਲ ਪੇ ਹੋ ਗਿਆ, ਵੀ ਉਹ ਤੁਸੀਂ ਵਾਪਸ ਕਰ ਦਿਓ। ਮੈਂ ਕਿਹਾ ਵੀ ਚਾਲੀ ਹਜ਼ਾਰ ਰੁਪਏ ਤਾਂ ਮੇਰੇ ਕੋਲ ਹੋਰ ਹੈ ਹੀ ਨਹੀਂ ਗੇ। ਇੱਦਾਂ ਇੱਦਾਂ ਕਰਕੇ ਮੈਂ ਗੱਲ ਕਰੀ, ਮੈਂ ਕਿਹਾ ਉਹ ਨਹੀਂ, ਤੁਸੀਂ ਸਕੂਲ ਆਇਓ, ਤੁਸੀਂ ਦੇਖ ਲਿਓ। ਮੈਂ ਉਹਨਾਂ ਨੂੰ ਇਨਕੁਆਇਰੀ ਉਹ ਕਰਦਾ, ਇੰਨੇ ਨੂੰ ਉਹ ਕਹਿੰਦੇ ਕਹਿੰਦੇ ਵੀ ਦਸ ਹਜ਼ਾਰ ਰੁਪਈਆ ਜਿੰਨਾ ਹੈਗਾ ਉਨਾ ਪਾ ਦਿਓ। ਉਹ ਮੈਂ ਦਸ ਹਜ਼ਾਰ ਰੁਪਏ ਪਾਰ ਬੈਠੇ। ਫਿਰ ਮੈਂ ਇਹਨੇ ਪੁੱਛਿਆ ਵੀ ਮੈਂ- ਇਹਨੇ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ? ਮੈਂ ਵਾਰ-ਵਾਰ ਪੁੱਛਿਆ, ਉਹਨੇ ਆਪਣਾ ਨਾਮ ਨਹੀਂ ਦੱਸਿਆ। ਫਿਰ ਮੈਂ ਸਮਝਿਆ ਵੀ ਕੋਈ ਇਹ ਫਰਾਡ ਹੈ। ਮੈਂ ਉੱਨੀ ਸੌ ਤੀਹ 'ਤੇ ਆ ਕੇ ਇੱਥੇ ਰੋਹਿਤ, ਮਿਸਟਰ ਰੋਹਿਤ, ਉਹਨਾਂ ਨੂੰ ਮਿਲਿਆ ਆ ਕੇ, ਉਹਨਾਂ ਨੇ ਬੜਾ ਕੋਆਪਰੇਟ ਕਰਿਆ, ਇੱਕਦਮ ਅਕਾਊਂਟ ਫਰੀਜ਼ ਕਰਤੇ ਅਤੇ ਚਾਰ ਮਹੀਨੇ ਦੇ ਵਿੱਚ ਮੇਰੇ ਸਾਰੇ ਪੈਸੇ, ਉਹਨਾਂ ਵਿੱਚੋਂ ਨੱਬੇ ਹਜ਼ਾਰ ਰੁਪਈਆ ਸੀਗਾ, ਅੱਸੀ ਹਜ਼ਾਰ ਰੁਪਈਆ ਮੇਰਾ ਵਾਪਸ ਆ ਗਿਆ ਅਤੇ ਬੜੀ ਖੁ- ਖੁਸ਼ੀ ਹੋਈ। ਮੈਂ ਇਹਨਾਂ ਸਾਰੇ ਮੈਂ ਡਿਪਾਰਟਮੈਂਟ ਸਾਈਬਰ ਕ੍ਰਾਈਮ ਦਾ, ਵਿਸ਼ੇਸ਼ ਤੌਰ 'ਤੇ ਰੋਹਿਤ, ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਐਕਚੁਅਲੀ ਮੈਂ ਡਾਕਟਰ ਗਰਗ ਮਾਛੀਵਾੜੇ ਤੋਂ ਬੋਲ ਰਿਹਾ। ਸਾਡੇ ਮੇਰੇ ਨਾ ਮੈਡਮ ਦੇ ਡੈਬਿਟ ਕਾਰਡ 'ਚ ਆਨਲਾਈਨ ਉਹਨਾਂ ਨੇ ਡੇਢ ਲੱਖ ਰੁਪਇਆ ਨਾ ਗ੍ਰੈਂਡ ਵਕੇਸ਼ਨ ਨੇ ਅ, ਉਹਨਾਂ ਨੇ ਟ੍ਰਾਂਸਫਰ ਕਰ ਲਿਆ। ਉਹ ਉਸ ਤੋਂ ਬਾਅਦ ਸਾਨੂੰ ਦੋ ਮੈਸੇਜ ਆ ਗਏ। ਫਿਰ ਵੀ ਮੈਸੇਜ ਆਏ ਆਏ ਵੀ ਤੁਸੀਂ ਤੁਹਾਡੇ ਨਾ ਆਪਣੇ ਦੋ ਲੋਨ ਹੋ ਚੁੱਕੇ ਆ। ਅਸੀਂ ਜਦੋਂ ਬੈਂਕ ਗਏ, ਬੈਂਕ ਪ- ਪਤਾ ਕੀਤਾ, ਕਹਿੰਦੇ ਡੈਬਿਟ ਕਾਰਡ 'ਚ ਆਨਲਾਈਨ ਨਾ ਇਹ ਲੋਨ ਮਿਲ ਮਿਲ ਜਾਂਦਾ ਵਾ। ਉਹਨਾਂ ਨੇ ਕੀ ਕੀਤਾ ਸੀ, ਗ੍ਰੈਂਡ ਇਹਨਾਂ ਨੇ ਵਕੇਸ਼ਨ ਵਾਲਿਆਂ ਨੇ ਮੈਡਮ ਦੇ ਡੈਬਿਟ ਕਾਰਡ ਲੈ ਲਿਆ, ਲੈ ਕੇ ਉਹਨਾਂ ਨੇ ਪਝੱਤਰ ਹਜ਼ਾਰ ਦੇ ਡੇਢ ਲੱਖ ਰੁਪਇਆ ਉਹਨਾਂ ਨੇ ਟ੍ਰਾਂਸਫਰ ਕਰ ਲਿਆ, ਲੋਨ ਲੈ ਲਿਆ। ਅਸੀਂ ਜਦੀ ਨੈਕਸਟ ਡੇ ਉਹਨਾਂ ਨੇ ਈਮੇਲ ਪਾਈ ਵੀ ਅਸੀਂ ਤੁਹਾਡਾ ਜਿਹੜੀ ਵਕੇਸ਼ਨ ਹੈ ਬੰਦ ਕਰਦੇ ਹਾਂ, ਸਾਨੂੰ ਇਹ ਲੋੜ ਨਹੀਂ ਹੈਗੀ, ਵੀ ਸਾਡੇ ਜਿਹੜੇ ਫ- ਤੁਸੀਂ ਫਰਾਡ ਕੀਤਾ ਡੇਢ ਲੱਖ ਰੁਪਇਆ ਸਾਨੂੰ ਵਾਪਸ ਕਰੋ। ਉਹ ਪਹਿਲਾਂ ਕਹਿੰਦੇ ਜੀ ਦੇ ਦਾਂਗੇ, ਦੇ ਦਾਂਗੇ, ਪ- ਉਹ ਟਾਲ ਮਟੋਲ ਕਰਦੇ ਰਹੇ, ਕਾਫੀ ਕਰਦੇ ਰਹੇ। ਫਿਰ ਮੈਂ ਐਸਪੀ ਸਾਹਿਬ ਦੇ ਮ- ਮਾਰਕ ਕੀਤੀ, ਐਪਲੀਕੇਸ਼ਨ ਦਿੱਤੀ, ਕੰਪਲੇਂਟ ਦਿੱਤੀ। ਐਸਪੀ ਸਾਹਿਬ ਨੇ ਮਾਰਕ ਕਰਤੀ ਆਪਣੇ ਡੀਐਸਪੀ ਸਾਹਿਬ ਮੋਹਿਤ ਸਿੰਗਲਾ ਜੀ ਨੂੰ। ਮੋਹਿਤ ਸਿੰਗਲਾ ਜੀ ਨੇ ਬੜਾ ਹੀ ਸੂਝਬੂਝ ਨਾਲ ਕੰਮ ਕੀਤਾ ਜੀ। ਉਹਨਾਂ ਨੇ ਉਹਨਾਂ ਨੇ ਦਸ ਪੰਦਰਾਂ ਦਿਨ ਦੇ ਅੰਦਰ ਅੰਦਰ ਸਾਰਾ ਪੈਸਾ ਮੇਰਾ ਵਾਪਸ ਕਰਵਾਇਆ ਤੇ ਉਹ ਆ ਕੇ ਉਹਨਾਂ ਨੇ ਗਲਤੀ ਮੰਨੀ ਆਪਣੀ ਵੀ ਸ- ਮੈਂ ਤੇ ਸਾਰਾ ਡੇਢ ਲੱਖ ਦਾ ਡੇਢ ਲੱਖ ਰੁਪਏ ਉਹਨਾਂ ਨੇ ਸਾਨੂੰ ਵਿਦ ਇੰਟਰਸਟ ਸਾਨੂੰ ਵਾਪਸ ਕਰਕੇ ਗਏ ਨੇ ਤੇ ਨਾਲੇ ਗਲਤੀ ਮੰਨ ਕੇ ਗਏ ਨੇ। ਮੈਂ ਉਹਨਾਂ ਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਆਪਣੇ ਮੋਹਿਤ ਸਿੰਗਲਾ ਜੀ ਦਾ ਤੇ ਸਾਈਬਰ ਇੰਚਾਰਜ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਹੁਤ ਬਹੁਤ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਨਹੀਂ ਸਾਡਾ ਡੇਢ ਲੱਖ ਰੁਪਏ ਡੁੱਬ ਗਿਆ ਸੀਗਾ ਜੀ।